ਸਿੱਖਿਆ ਕ੍ਰਾਂਤੀ ਦੇ ਨਾਮ ਤੇ ਵੱਡੀਆਂ ਵੱਡੀਆਂ ਟਾਹਰਾਂ ਮਾਰਨ ਵਾਲੀ ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਫੂਕ ਉਦੋਂ ਨਿਕਲਦੀ ਹੈ ਜਦੋਂ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ 44% ਸਕੂਲਾਂ 'ਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ। ਪੰਜਾਬ ਦੇ ਵਿੱਚ ਲਗਭਗ ਜਿਹੜੇ ਸਕੂਲ ਨੇ 1927 ਸੀਨੀਅਰ ਸੈਕੰਡਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚੋਂ 855 ਪੋਸਟਾਂ ਪ੍ਰਿੰਸੀਪਲ ਦੀਆਂ ਖਾਲੀ ਪਈਆਂ ਨੇ। ਹੁਣ ਜਿਹੜੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈ ਤਾਂ ਉਹ ਸਕੂਲ ਚੱਲੇਗਾ ਕਿਵੇਂ? ਜਦ ਸਕੂਲ ਦਾ ਮੁਖੀ ਨਹੀਂ ਹੈ ਤਾਂ ਕੌਣ ਨਿਰਦੇਸ਼ ਦੇਵੇਗਾ, ਕਿਸ ਦੇ ਸਹਾਰੇ ਚੱਲੇਗਾ? ਹੋ ਸਕਦਾ ਕਿਸੇ ਲੈਕਚਰਾਰ ਨੂੰ ਅੱਗੇ ਜਿਹੜਾ ਚਾਰਜ ਦਿੱਤਾ ਹੋਵੇ, ਪਰ ਅਸਲ ਪੋਸਟਾਂ ਖਾਲੀ ਪਈਆਂ ਨੇ। ਪੰਜਾਬ ਦੇ 44% ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ ਉਹਨਾਂ ਦੇ ਕੋਲ ਪ੍ਰਿੰਸੀਪਲ ਨਹੀਂ ਹੈ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਡੇ ਵੱਡੇ ਬੋਰਡ ਲਾ ਕੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ। ਸਿੱਖਿਆ ਕ੍ਰਾਂਤੀ ਦਾ ਮਕਸਦ ਇਕੱਲੇ ਬੋਰਡ ਲਗਾਉਣਾ ਨਹੀਂ, ਇਕੱਲੀਆਂ ਟੀਵੀ ਤੇ ਐਡ ਚਲਾਉਣਾ ਨਹੀਂ, ਇਕੱਲਾ ਮੀਡੀਆ ਨੂੰ ਐਡ ਦੇ ਕੇ ਆਪਣੇ ਵੱਸ 'ਚ ਕਰਨਾ ਨਹੀਂ। ਸਿੱਖਿਆ ਕ੍ਰਾਂਤੀ ਦਾ ਮਕਸਦ ਹੈ ਕਿ ਅਸਲ ਦੇ ਵਿੱਚ ਉਹ ਚੀਜ਼ਾਂ ਦਿਖਾਈ ਦੇਣ। ਇਸ ਦੇ ਨਾਲ ਇੰਨਾ ਹੀ ਨਹੀਂ, ਪੰਜਾਬ ਦੇ ਵਿੱਚ 8000 ਤੋਂ ਵੱਧ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ। 8000 ਦੇ ਕਰੀਬ ਜਿਹੜੀਆਂ ਅਸਾਮੀਆਂ ਅਧਿਆਪਕਾਂ ਦੀਆਂ ਵੀ ਖਾਲੀ ਪਈਆਂ ਨੇ, ਪਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਗੱਲਾਂ ਜ਼ਰੂਰ ਵੱਡੀਆਂ ਵੱਡੀਆਂ ਕਰਦੇ ਨੇ ਕਿ ਅਸੀਂ ਸਿੰਗਾਪੁਰ ਭੇਜ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ। ਸਿੰਗਾਪੁਰ ਤਾਂ ਤਾਂ ਭੇਜੋਗੇ ਜੇਕਰ ਤੁਹਾਡੇ ਕੋਲੇ ਪੂਰੇ ਹੋਣਗੇ। ਜੇ ਸਿੰਗਾਪੁਰ ਭੇਜਣ ਨਾਲੋਂ ਜ਼ਿਆਦਾ ਤੁਹਾਨੂੰ ਭਰਤੀ ਕਰਨਾ ਚਾਹੀਦਾ ਪ੍ਰਿੰਸੀਪਲ ਨੂੰ, ਉਹਨਾਂ ਨੂੰ ਆਪਦੇ ਚਾਰਜ ਦੇਣੇ ਚਾਹੀਦੇ ਤਾਂ ਕਿ ਉਹ ਆਪਣੇ ਸਕੂਲ ਸੰਭਾਲ ਸਕਣ। ਇੱਥੋਂ ਤੱਕ ਕਿ ਜਿਹੜੀ ਲਿਸਟ ਡਾਟਾ ਜਾਰੀ ਹੋਇਆ ਕਿ ਕਿਹੜੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਨੇ ਤੇ ਕਿੰਨੀਆਂ ਕਿੰਨੀਆਂ ਅਸਾਮੀਆਂ ਖਾਲੀ ਪਈਆਂ ਨੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੁੱਖ ਮੰਤਰੀ ਸਾਹਿਬ ਦੇ ਖੁਦ ਦੇ ਜ਼ਿਲ੍ਹੇ ਦੀ, ਜਿਹਨੂੰ ਉਹ ਕਹਿੰਦੇ ਨੇ ਕਿ ਸੰਗਰੂਰ ਵਾਲੇ ਆ ਜਿਹੜੇ ਉਹ ਇਨਕਲਾਬੀ ਆ, ਉਹਨਾਂ ਨੇ ਆਪ ਸੰਗਰੂਰ ਵਾਲਿਆਂ ਲਈ ਕੀ ਕੀਤਾ ਉਹ ਤੁਹਾਨੂੰ ਦੱਸਦੇ ਆ। ਸੰਗਰੂਰ ਦੇ ਵਿੱਚ ਕੁੱਲ ਅਸਾਮੀਆਂ ਪ੍ਰਿੰਸੀਪਲ ਦੀਆਂ 95 ਨੇ, ਜਿਨ੍ਹਾਂ ਚੋਂ 57 ਖਾਲੀ ਪਈਆਂ ਨੇ। ਭਗਵੰਤ ਸਿੰਘ ਮਾਨ ਦੇ ਆਪਦੇ ਜਿਹੜੇ ਹਲਕਾ ਹੈ, ਜਿਹੜਾ ਉਹਨਾਂ ਦਾ ਆਪਦਾ ਜ਼ਿਲ੍ਹਾ ਹੈ, ਉੱਥੇ 57 ਅਸਾਮੀਆਂ ਪ੍ਰਿੰਸੀਪਲ ਦੀਆਂ ਖਾਲੀ ਪਈਆਂ ਨੇ, 38% ਹੀ ਭਰੀਆਂ ਨੇ, ਲਗਭਗ 60% ਅਸਾਮੀਆਂ ਖਾਲੀ ਪਈਆਂ ਨੇ। ਉਸ ਤੋਂ ਅੱਗੇ ਜੇ ਗੱਲ ਕਰੀਏ ਉਹਨਾਂ ਦੇ ਨਾਲ ਲੱਗਦੇ ਜ਼ਿਲ੍ਹੇ ਬਰਨਾਲਾ ਦੀ, ਤਾਂ ਜਿਹੜਾ ਉਹਨਾਂ ਦਾ ਪਹਿਲਾਂ ਲੋਕ ਸਭਾ ਦੇ ਵਿੱਚ ਵੀ ਜਿਹੜਾ ਹਲਕੇ ਦੇ ਵਿੱਚ ਜਿਹੜਾ ਹਲਕਾ ਆਉਂਦਾ ਸੀ, 47 ਅਸਾਮੀਆਂ ਨੇ ਕੁੱਲ, ਤਾਂ ਜਿਹਦੇ ਚੋਂ 36 ਖਾਲੀ ਪਈਆਂ ਨੇ, 11 ਹੀ ਭਰੀਆਂ ਨੇ, 76% ਖਾਲੀ ਪਈਆਂ ਨੇ। ਉਸ ਤੋਂ ਅੱਗੇ ਨਾਲ ਲੱਗਦਾ ਆ ਜਾਈਏ ਬਠਿੰਡਾ, 129 ਅਸਾਮੀਆਂ ਨੇ, ਜਿਨ੍ਹਾਂ ਚੋਂ ਸਿਰਫ 82 ਖਾਲੀ ਨੇ ਤੇ 47 ਭਰੀਆਂ ਨੇ, 63% ਜਿਹੜੀਆਂ ਉਹ ਖਾਲੀ ਪਈਆਂ ਨੇ। ਫਿਰੋਜ਼ਪੁਰ 63 ਦੇ ਵਿੱਚੋਂ 33 ਭਰੀਆਂ ਨੇ, 30 ਖਾਲੀ ਪਈਆਂ ਨੇ, 52% ਜਿਹੜੀਆਂ ਅਸਾਮੀਆਂ ਉਹ ਖਾਲੀ ਪਈਆਂ ਨੇ। ਮੋਗਾ 84 ਦੇ ਵਿੱਚੋਂ 56 ਅਸਾਮੀਆਂ ਖਾਲੀ ਨੇ ਤੇ 28 ਭਰੀਆਂ ਨੇ, 66.6% ਅਸਾਮੀਆਂ ਜਿਹੜੀਆਂ ਉਹ ਖਾਲੀ ਪਈਆਂ ਨੇ। ਮਲੇਰਕੋਟਲਾ 27 ਅਸਾਮੀਆਂ ਨੇ ਤੇ 14 ਖਾਲੀ ਪਈਆਂ ਨੇ ਤੇ 13 ਭਰੀਆਂ ਨੇ, 52% ਦਾ ਅੰਕੜਾ ਬਣਦਾ ਹੈ। ਮਾਨਸਾ 73 ਅਸਾਮੀਆਂ ਨੇ, 60 ਭਰੀਆਂ ਨੇ, 13 ਖਾਲੀ ਪਈਆਂ ਨੇ, 82% ਦਾ ਅੰਕੜਾ ਬਣਦਾ ਹੈ। ਤਰਨਤਾਰਨ 77 ਜਿਹੜੀਆਂ ਕੁੱਲ ਅਸਾਮੀਆਂ ਨੇ 51 ਭਰੀਆਂ ਨੇ, 26 ਖਾਲੀ ਪਈਆਂ ਨੇ, 66% ਪੋਸਟਾਂ ਖਾਲੀ ਪਈਆਂ ਨੇ। ਨਵਾਂ ਸ਼ਹਿਰ 52 ਜਿਹੜੀਆਂ ਭਰੀਆਂ ਟੋਟਲ ਪੋਸਟਾਂ ਨੇ, 30 ਭਰੀਆਂ ਨੇ ਤੇ ਉਹਨਾਂ ਦੇ ਵਿੱਚੋਂ 22 ਖਾਲੀ ਪਈਆਂ ਨੇ, 60% ਬਣਦਾ ਹੈ। ਕਪੂਰਥਲਾ 62 ਅਸਾਮੀਆਂ ਕੁੱਲ ਨੇ, 37 ਭਰੀਆਂ ਨੇ, 37 ਖਾਲੀ ਨੇ ਤੇ 25 ਭਰੀਆਂ ਨੇ, 60% ਦਾ। ਬਾਕੀ ਜ਼ਿਲ੍ਹਿਆਂ ਦਾ ਹਾਲ ਵੀ ਲਗਭਗ ਇਸੇ ਤਰੀਕੇ ਦੇ ਨਾਲ ਹੈ। ਮੋਟੇ-ਮੋਟੇ ਜ਼ਿਲ੍ਹੇ ਸੀ ਜਿਨ੍ਹਾਂ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਨੇ। ਤੇ ਗੱਲਾਂ ਮਾਨ ਸਰਕਾਰ ਦਿੱਲੀ ਦੇ ਵਿੱਚ ਸਿੱਖਿਆ ਮਾਡਲ ਦੀਆਂ, ਇਹ ਕੀ ਇਹ ਦਿੱਲੀ ਦਾ ਸਿੱਖਿਆ ਮਾਡਲ ਹੈ? ਜੇਕਰ ਦਿੱਲੀ ਦਾ ਸਿੱਖਿਆ ਮਾਡਲ ਹੈ ਤਾਂ ਫਿਰ ਕੀ ਸਾਡੇ ਪੰਜਾਬ ਦਾ ਸਿੱਖਿਆ ਮਾਡਲ ਮਾੜਾ ਸੀ? ਕੀ ਸਾਡੇ ਪੰਜਾਬ ਦੇ ਸਿੱਖਿਆ ਮਾਡਲ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਅਧਿਆਪਕ ਸੀ, ਜਦੋਂ ਇਹਨਾਂ ਸਕੂਲਾਂ 'ਚ ਪ੍ਰਿੰਸੀਪਲ ਹੁੰਦੇ ਸੀ, ਉਹ ਮਾੜਾ ਸੀ? ਸਾਨੂੰ ਇਹ ਪੰਜਾਬ ਦੇ ਲੋਕਾਂ ਦੇ ਨੂੰ ਤਾਂ ਇਹ ਮੰਗ ਹੈ ਕਿ ਸਾਨੂੰ ਸਾਡਾ ਪੰਜਾਬ ਦਾ ਸਿੱਖਿਆ ਮਾਡਲ ਹੀ ਲਾਗੂ ਕਰ ਦਿੱਤਾ ਜਾਵੇ। ਇਹ ਦਿੱਲੀ ਦਾ ਸਿੱਖਿਆ ਮਾਡਲ ਸਾਡੇ ਜਿਹੜੇ ਆ ਬੱਚਿਆਂ ਦਾ ਭਵਿੱਖ ਖਾ ਰਿਹਾ। ਬੋਰਡਾਂ ਦੇ ਉੱਪਰ ਕਰੋੜਾਂ ਰੁਪਇਆ ਖਰਚ ਕਰਨਾ ਸਹੀ ਨਹੀਂ ਹੈ ਜਦ ਤੁਹਾਡੇ ਕੋਲੇ ਪ੍ਰਿੰਸੀਪਲ ਪੂਰੇ ਨਹੀਂ। ਪ੍ਰਿੰਸੀਪਲ ਦੀ ਬਹੁਤ ਵੱਡੀ ਅਹਿਮੀਅਤ ਹੁੰਦੀ ਹੈ, ਉਹ ਪ੍ਰਿੰਸੀਪਲ ਦੇ ਨੇ ਸਾਰਾ ਸਕੂਲ ਚਲਾਉਣਾ ਹੁੰਦਾ, ਸਾਰਾ ਪ੍ਰਬੰਧ ਦੇਖਣਾ ਹੁੰਦਾ ਤੇ ਪੰਜਾਬ ਦੇ ਸਕੂਲਾਂ ਕੋਲ ਪ੍ਰਿੰਸੀਪਲ ਨਹੀਂ ਹੈ ਤੇ ਦਿੱਲੀ ਦੇ ਵਿੱਚ ਜਾ ਕੇ ਵੱਡੇ ਵੱਡੇ ਗੱਪ ਛੱਡੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਚੁੱਕੀ ਹੈ। ਸਿੱਖਿਆ ਕ੍ਰਾਂਤੀ ਦੇ ਨਾਮ ਤੇ ਵੱਡੀਆਂ ਵੱਡੀਆਂ ਟਹਿਰਾਂ ਮਾਰਨ ਵਾਲੀ ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਫੂਕ ਉਦੋਂ ਨਿਕਲਦੀ ਹੈ ਜਦੋਂ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ 44% ਸਕੂਲਾਂ 'ਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ। ਪੰਜਾਬ ਦੇ ਵਿੱਚ ਲਗਭਗ ਜਿਹੜੇ ਸਕੂਲ ਨੇ 1927 ਸੀਨੀਅਰ ਸੈਕੰਡਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚੋਂ 855 ਪੋਸਟਾਂ ਪ੍ਰਿੰਸੀਪਲ ਦੀਆਂ ਖਾਲੀ ਪਈਆਂ ਨੇ। ਹੁਣ ਜਿਹੜੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈ ਤਾਂ ਉਹ ਸਕੂਲ ਚੱਲੇਗਾ ਕਿਵੇਂ? ਜਦ ਸਕੂਲ ਦਾ ਮੁਖੀ ਨਹੀਂ ਹੈ ਤਾਂ ਕੌਣ ਨਿਰਦੇਸ਼ ਦੇਵੇਗਾ, ਕਿਸ ਦੇ ਸਹਾਰੇ ਚੱਲੇਗਾ? ਹੋ ਸਕਦਾ ਕਿਸੇ ਲੈਕਚਰਾਰ ਨੂੰ ਅੱਗੇ ਜਿਹੜਾ ਚਾਰਜ ਦਿੱਤਾ ਹੋਵੇ, ਪਰ ਅਸਲ ਪੋਸਟਾਂ ਖਾਲੀ ਪਈਆਂ ਨੇ। ਪੰਜਾਬ ਦੇ 44% ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ ਉਹਨਾਂ ਦੇ ਕੋਲ ਪ੍ਰਿੰਸੀਪਲ ਨਹੀਂ ਹੈ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਡੇ ਵੱਡੇ ਬੋਰਡ ਲਾ ਕੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ। ਸਿੱਖਿਆ ਕ੍ਰਾਂਤੀ ਦਾ ਮਕਸਦ ਇਕੱਲੇ ਬੋਰਡ ਲਗਾਉਣਾ ਨਹੀਂ, ਇਕੱਲੀਆਂ ਟੀਵੀ ਤੇ ਐਡ ਚਲਾਉਣਾ ਨਹੀਂ, ਇਕੱਲਾ ਮੀਡੀਆ ਨੂੰ ਐਡ ਦੇ ਕੇ ਆਪਣੇ ਵੱਸ 'ਚ ਕਰਨਾ ਨਹੀਂ। ਸਿੱਖਿਆ ਕ੍ਰਾਂਤੀ ਦਾ ਮਕਸਦ ਹੈ ਕਿ ਅਸਲ ਦੇ ਵਿੱਚ ਉਹ ਚੀਜ਼ਾਂ ਦਿਖਾਈ ਦੇਣ। ਇਸ ਦੇ ਨਾਲ ਇੰਨਾ ਹੀ ਨਹੀਂ, ਪੰਜਾਬ ਦੇ ਵਿੱਚ 8000 ਤੋਂ ਵੱਧ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ। 8000 ਦੇ ਕਰੀਬ ਜਿਹੜੀਆਂ ਅਸਾਮੀਆਂ ਅਧਿਆਪਕਾਂ ਦੀਆਂ ਵੀ ਖਾਲੀ ਪਈਆਂ ਨੇ, ਪਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਗੱਲਾਂ ਜ਼ਰੂਰ ਵੱਡੀਆਂ ਵੱਡੀਆਂ ਕਰਦੇ ਨੇ ਕਿ ਅਸੀਂ ਸਿੰਗਾਪੁਰ ਭੇਜ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ। ਸਿੰਗਾਪੁਰ ਤਾਂ ਤਾਂ ਭੇਜੋਗੇ ਜੇਕਰ ਤੁਹਾਡੇ ਕੋਲੇ ਪੂਰੇ ਹੋਣਗੇ। ਜੇ ਸਿੰਗਾਪੁਰ ਭੇਜਣ ਨਾਲੋਂ ਜ਼ਿਆਦਾ ਤੁਹਾਨੂੰ ਭਰਤੀ ਕਰਨਾ ਚਾਹੀਦਾ ਪ੍ਰਿੰਸੀਪਲ ਨੂੰ, ਉਹਨਾਂ ਨੂੰ ਆਪਦੇ ਚਾਰਜ ਦੇਣੇ ਚਾਹੀਦੇ ਤਾਂ ਕਿ ਉਹ ਆਪਣੇ ਸਕੂਲ ਸੰਭਾਲ ਸਕਣ। ਇੱਥੋਂ ਤੱਕ ਕਿ ਜਿਹੜੀ ਲਿਸਟ ਡਾਟਾ ਜਾਰੀ ਹੋਇਆ ਕਿ ਕਿਹੜੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਨੇ ਤੇ ਕਿੰਨੀਆਂ ਕਿੰਨੀਆਂ ਅਸਾਮੀਆਂ ਖਾਲੀ ਪਈਆਂ ਨੇ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ।
ਸਭ ਤੋਂ ਪਹਿਲਾਂ ਗੱਲ ਕਰਾਂਗੇ ਮੁੱਖ ਮੰਤਰੀ ਸਾਹਿਬ ਦੇ ਖੁਦ ਦੇ ਜ਼ਿਲ੍ਹੇ ਦੀ, ਜਿਹਨੂੰ ਉਹ ਕਹਿੰਦੇ ਨੇ ਕਿ ਸੰਗਰੂਰ ਵਾਲੇ ਆ ਜਿਹੜੇ ਉਹ ਇਨਕਲਾਬੀ ਆ, ਉਹਨਾਂ ਨੇ ਆਪ ਸੰਗਰੂਰ ਵਾਲਿਆਂ ਲਈ ਕੀ ਕੀਤਾ ਉਹ ਤੁਹਾਨੂੰ ਦੱਸਦੇ ਆ। ਸੰਗਰੂਰ ਦੇ ਵਿੱਚ ਕੁੱਲ ਅਸਾਮੀਆਂ ਪ੍ਰਿੰਸੀਪਲ ਦੀਆਂ 95 ਨੇ, ਜਿਨ੍ਹਾਂ ਚੋਂ 57 ਖਾਲੀ ਪਈਆਂ ਨੇ। ਭਗਵੰਤ ਸਿੰਘ ਮਾਨ ਦੇ ਆਪਦੇ ਜਿਹੜੇ ਹਲਕਾ ਹੈ, ਜਿਹੜਾ ਉਹਨਾਂ ਦਾ ਆਪਦਾ ਜ਼ਿਲ੍ਹਾ ਹੈ, ਉੱਥੇ 57 ਅਸਾਮੀਆਂ ਪ੍ਰਿੰਸੀਪਲ ਦੀਆਂ ਖਾਲੀ ਪਈਆਂ ਨੇ, 38% ਹੀ ਭਰੀਆਂ ਨੇ, ਲਗਭਗ 60% ਅਸਾਮੀਆਂ ਖਾਲੀ ਪਈਆਂ ਨੇ। ਉਸ ਤੋਂ ਅੱਗੇ ਜੇ ਗੱਲ ਕਰੀਏ ਉਹਨਾਂ ਦੇ ਨਾਲ ਲੱਗਦੇ ਜ਼ਿਲ੍ਹੇ ਬਰਨਾਲਾ ਦੀ, ਤਾਂ ਜਿਹੜਾ ਉਹਨਾਂ ਦਾ ਪਹਿਲਾਂ ਲੋਕ ਸਭਾ ਦੇ ਵਿੱਚ ਵੀ ਜਿਹੜਾ ਹਲਕੇ ਦੇ ਵਿੱਚ ਜਿਹੜਾ ਹਲਕਾ ਆਉਂਦਾ ਸੀ, 47 ਅਸਾਮੀਆਂ ਨੇ ਕੁੱਲ, ਤਾਂ ਜਿਹਦੇ ਚੋਂ 36 ਖਾਲੀ ਪਈਆਂ ਨੇ, 11 ਹੀ ਭਰੀਆਂ ਨੇ, 76% ਖਾਲੀ ਪਈਆਂ ਨੇ। ਉਸ ਤੋਂ ਅੱਗੇ ਨਾਲ ਲੱਗਦਾ ਆ ਜਾਈਏ ਬਠਿੰਡਾ, 129 ਅਸਾਮੀਆਂ ਨੇ, ਜਿਨ੍ਹਾਂ ਚੋਂ ਸਿਰਫ 82 ਖਾਲੀ ਨੇ ਤੇ 47 ਭਰੀਆਂ ਨੇ, 63% ਜਿਹੜੀਆਂ ਉਹ ਖਾਲੀ ਪਈਆਂ ਨੇ। ਫਿਰੋਜ਼ਪੁਰ 63 ਦੇ ਵਿੱਚੋਂ 33 ਭਰੀਆਂ ਨੇ, 30 ਖਾਲੀ ਪਈਆਂ ਨੇ, 52% ਜਿਹੜੀਆਂ ਅਸਾਮੀਆਂ ਉਹ ਖਾਲੀ ਪਈਆਂ ਨੇ। ਮੋਗਾ 84 ਦੇ ਵਿੱਚੋਂ 56 ਅਸਾਮੀਆਂ ਖਾਲੀ ਨੇ ਤੇ 28 ਭਰੀਆਂ ਨੇ, 66.6% ਅਸਾਮੀਆਂ ਜਿਹੜੀਆਂ ਉਹ ਖਾਲੀ ਪਈਆਂ ਨੇ। ਮਲੇਰਕੋਟਲਾ 27 ਅਸਾਮੀਆਂ ਨੇ ਤੇ 14 ਖਾਲੀ ਪਈਆਂ ਨੇ ਤੇ 13 ਭਰੀਆਂ ਨੇ, 52% ਦਾ ਅੰਕੜਾ ਬਣਦਾ ਹੈ। ਮਾਨਸਾ 73 ਅਸਾਮੀਆਂ ਨੇ, 60 ਭਰੀਆਂ ਨੇ, 13 ਖਾਲੀ ਪਈਆਂ ਨੇ, 82% ਦਾ ਅੰਕੜਾ ਬਣਦਾ ਹੈ। ਤਰਨਤਾਰਨ 77 ਜਿਹੜੀਆਂ ਕੁੱਲ ਅਸਾਮੀਆਂ ਨੇ, 51 ਭਰੀਆਂ ਨੇ, 26 ਖਾਲੀ ਪਈਆਂ ਨੇ, 66% ਪੋਸਟਾਂ ਖਾਲੀ ਪਈਆਂ ਨੇ। ਨਵਾਂ ਸ਼ਹਿਰ 52 ਜਿਹੜੀਆਂ ਭਰੀਆਂ ਟੋਟਲ ਪੋਸਟਾਂ ਨੇ, 30 ਭਰੀਆਂ ਨੇ ਤੇ ਉਹਨਾਂ ਦੇ ਵਿੱਚੋਂ 22 ਖਾਲੀ ਪਈਆਂ ਨੇ, 60% ਬਣਦਾ ਹੈ। ਕਪੂਰਥਲਾ 62 ਅਸਾਮੀਆਂ ਕੁੱਲ ਨੇ, 37 ਭਰੀਆਂ ਨੇ, 37 ਖਾਲੀ ਨੇ ਤੇ 25 ਭਰੀਆਂ ਨੇ, 60% ਦਾ। ਬਾਕੀ ਜ਼ਿਲ੍ਹਿਆਂ ਦਾ ਹਾਲ ਵੀ ਲਗਭਗ ਇਸੇ ਤਰੀਕੇ ਦੇ ਨਾਲ ਹੈ। ਮੋਟੇ-ਮੋਟੇ ਜ਼ਿਲ੍ਹੇ ਸੀ ਜਿਨ੍ਹਾਂ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਨੇ। ਤੇ ਗੱਲਾਂ ਮਾਨ ਸਰਕਾਰ ਦਿੱਲੀ ਦੇ ਵਿੱਚ ਸਿੱਖਿਆ ਮਾਡਲ ਦੀਆਂ, ਇਹ ਕੀ ਇਹ ਦਿੱਲੀ ਦਾ ਸਿੱਖਿਆ ਮਾਡਲ ਹੈ? ਜੇਕਰ ਦਿੱਲੀ ਦਾ ਸਿੱਖਿਆ ਮਾਡਲ ਹੈ ਤਾਂ ਫਿਰ ਕੀ ਸਾਡੇ ਪੰਜਾਬ ਦਾ ਸਿੱਖਿਆ ਮਾਡਲ ਮਾੜਾ ਸੀ? ਕੀ ਸਾਡੇ ਪੰਜਾਬ ਦੇ ਸਿੱਖਿਆ ਮਾਡਲ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਅਧਿਆਪਕ ਸੀ, ਜਦੋਂ ਇਹਨਾਂ ਸਕੂਲਾਂ 'ਚ ਪ੍ਰਿੰਸੀਪਲ ਹੁੰਦੇ ਸੀ, ਉਹ ਮਾੜਾ ਸੀ? ਸਾਨੂੰ ਇਹ ਪੰਜਾਬ ਦੇ ਲੋਕਾਂ ਦੇ ਤਾਂ ਇਹ ਮੰਗ ਹੈ ਕਿ ਸਾਨੂੰ ਸਾਡਾ ਪੰਜਾਬ ਦਾ ਸਿੱਖਿਆ ਮਾਡਲ ਹੀ ਲਾਗੂ ਕਰ ਦਿੱਤਾ ਜਾਵੇ। ਇਹ ਦਿੱਲੀ ਦਾ ਸਿੱਖਿਆ ਮਾਡਲ ਸਾਡੇ ਜਿਹੜੇ ਆ ਬੱਚਿਆਂ ਦਾ ਭਵਿੱਖ ਖਾ ਰਿਹਾ। ਬੋਰਡਾਂ ਦੇ ਉੱਪਰ ਕਰੋੜਾਂ ਰੁਪਇਆ ਖਰਚ ਕਰਨਾ ਸਹੀ ਨਹੀਂ ਹੈ ਜਦ ਤੁਹਾਡੇ ਕੋਲੇ ਪ੍ਰਿੰਸੀਪਲ ਪੂਰੇ ਨਹੀਂ। ਪ੍ਰਿੰਸੀਪਲ ਦੀ ਬਹੁਤ ਵੱਡੀ ਅਹਿਮੀਅਤ ਹੁੰਦੀ ਹੈ, ਉਹ ਪ੍ਰਿੰਸੀਪਲ ਦੇ ਨੇ ਸਾਰਾ ਸਕੂਲ ਚਲਾਉਣਾ ਹੁੰਦਾ, ਸਾਰਾ ਪ੍ਰਬੰਧ ਦੇਖਣਾ ਹੁੰਦਾ, ਤੇ ਪੰਜਾਬ ਦੇ ਸਕੂਲਾਂ ਕੋਲ ਪ੍ਰਿੰਸੀਪਲ ਨਹੀਂ ਹੈ ਤੇ ਦਿੱਲੀ ਦੇ ਵਿੱਚ ਜਾ ਕੇ ਵੱਡੇ ਵੱਡੇ ਗੱਪ ਛੱਡੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਚੁੱਕੀ ਹੈ।